Jandiala Guru Police ਨੂੰ ਅੱਜ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ ਜਦੋਂ ਏਐਸਆਈ ਨਰੇਸ਼ ਕੁਮਾਰ ਅਤੇ ਉਨ੍ਹਾਂ ਦੀ Police ਪਾਰਟੀ ਵੱਲੋਂ ਧਾਰੜ ਨਹਿਰ ਪੁਲ 'ਤੇ ਸਪੈਸ਼ਲ ਨਾਕਾਬੰਦੀ ਦੌਰਾਨ ਚੋਰੀ ਦੇ ਮੋਟਰਸਾਈਕਲਾਂ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਪ੍ਰੈਸ ਕਾਨਫਰੰਸ ਵਿੱਚ DSP Jandiala Guru ਗੁਰਪ੍ਰਤਾਪ ਸਿੰਘ ਸਹੋਤਾ ਨੇ ਦੱਸਿਆ ਕਿ ਫੜੇ ਗਏ ਦੋਸ਼ੀਆਂ ਦੀ ਪਛਾਣ ਬੰਟੀ ਪੁੱਤਰ ਰਾਮ ਸਿੰਘ ਵਾਸੀ ਪਾਖਰਪੁਰ ਥਾਣਾ ਕੱਥੂਨੰਗਲ ਅਤੇ ਸੁਖਦੇਵ ਸਿੰਘ ਪੁੱਤਰ ਚਰਨ ਸਿੰਘ ਵਾਸੀ ਜੀਤੋ ਸਰਜਾ ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਹੈ। ਦੋਵੇਂ ਵੱਖ-ਵੱਖ ਮੋਟਰਸਾਈਕਲਾਂ 'ਤੇ ਆ ਰਹੇ ਸਨ। ਚੈਕਿੰਗ ਦੌਰਾਨ ਦੋਵੇਂ ਮੋਟਰਸਾਈਕਲ ਦੇ ਦਸਤਾਵੇਜ਼ ਨਹੀਂ ਦਿਖਾ ਸਕੇ। ਸਖਤੀ ਨਾਲ ਪੁੱਛਗਿੱਛ ਕਰਨ 'ਤੇ ਉਨ੍ਹਾਂ ਨੇ ਮੰਨਿਆ ਕਿ ਮੋਟਰਸਾਈਕਲ ਚੋਰੀ ਦੇ ਹਨ। ਪੁੱਛਗਿੱਛ ਤੋਂ ਬਾਅਦ Police ਨੇ ਦੋਹਾਂ ਕੋਲੋਂ ਤਿੰਨ ਹੋਰ ਮੋਟਰਸਾਈਕਲ ਬਰਾਮਦ ਕੀਤੇ।
ਹਾਂਜੀ ਸਰ।
ਇੱਦਾਂ ਹੈ ਕਿ ਕੱਲ੍ਹ ਅਸੀਂ ਅ, ਪੁਲ ਨਹਿਰ ਧਾਰੜ ਸਵੇਰੇ ਇਸ ਟਾਈਮ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀਗੀ ਐਸਆਈ ਨਰੇਸ਼ ਵੱਲੋਂ, ਜਿਹੜੇ ਚੌਂਕੀ ਇੰਚਾਰਜ ਜੰਡਿਆਲਾ ਟਾਊਨ ਨੇ, ਉਹਨਾਂ ਵੱਲੋਂ ਸ਼ੱਕੀ ਬਾਈਕਸ ਦੀ ਚੈਕਿੰਗ ਕੀਤੀ ਜਾ ਰਹੀ ਸੀਗੀ। ਉਦੋਂ ਦੋ ਬਾਈਕਸ, ਦੋ ਲੜਕੇ ਜਿਹੜੇ ਹੈਗੇ ਸੀਗੇ, ਉਹ ਬਾਈਕਸ ਦੇ ਉੱਤੇ ਆਏ, ਜਿਨ੍ਹਾਂ ਤੋਂ ਉਹਨਾਂ ਪੁੱਛਗਿੱਛ ਕਰਨ ਤੇ ਉਹਨਾਂ ਕੋਲ ਬਾਈਕਸ ਦੇ ਕਾਗਜ਼ ਨਹੀਂ ਸੀਗੇ। ਇਸੇ ਆਧਾਰ ਤੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਤੇ ਉਹ ਕੋਈ ਵੀ ਤਸੱਲੀ ਪੂਰਵਕ ਜਵਾਬ ਨਹੀਂ ਦੇ ਸਕੇ। ਸ਼ੱਕ ਦੇ ਆਧਾਰ ਤੇ ਅਸੀਂ ਉਹਨਾਂ ਨੂੰ ਥਾਣੇ ਲਿਆ ਕੇ ਰਾਉਂਡ ਅਪ ਕੀਤਾ। ਇੱਕ ਵਾਰੀ ਰਾਉਂਡ ਅਪ ਕਰਨ ਦੇ ਉੱਤੇ ਜਦੋਂ ਉਹਨਾਂ ਨੂੰ ਥੋੜ੍ਹੇ ਸਖਤੀ ਨਾਲ ਪੁੱਛਿਆ ਗਿਆ ਤੇ ਉਹਨਾਂ ਨੇ ਦੱਸਿਆ ਕਿ ਉਹ ਬਾਈਕਸ ਚੋਰੀ ਦੇ ਨੇ। ਜਦੋਂ ਦੋ ਬਾਈਕਸ ਉਹਨਾਂ ਨੇ ਚੋਰੀ ਦੇ ਮੰਨ ਲਏ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਥੋੜ੍ਹਾ ਹੋਰ ਸਖਤੀ ਨਾਲ ਪੁੱਛਿਆ ਤੇ ਉਹਨਾਂ ਨੇ ਤਿੰਨ ਹੋਰ ਬਾਈਕਸ ਜਿਹੜੇ ਹੈਗੇ ਚੋਰੀ ਕਰਨ ਦਾ ਆਪਣਾ ਜੁਰਮ ਕਬੂਲਿਆ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ ਚੁਹੱਤਰ ਮਿਤੀ ਚੌਵੀ ਚਾਰ ਦੋ ਹਜ਼ਾਰ ਸਤਾਰਾਂ under section three seventy nine, four hundred eleven, four seventy two I P C ਥਾਣਾ ਜੰਡਿਆਲਾ ਰਜਿਸਟਰ ਕੀਤਾ। ਸ਼ਾਮੀ ਅਸੀਂ ਬਾਈਕਸ ਰਿਕਵਰ ਕੀਤੇ। ਟੋਟਲ ਜਿਹੜੇ ਬਾਈਕਸ ਹੈਗੇ ਨੇ, ਪੰਜ ਰਿਕਵਰ ਕੀਤੇ ਗਏ ਨੇ। ਦੋ ਮੁੰਡੇ ਨੇ, ਮੁੰਡਿਆਂ ਦੇ ਨਾਮ ਹੈਗੇ ਨੇ ਜੀ ਬੰਟੀ ਪੁੱਤਰ ਰਾਮ ਸਿੰਘ, ਇਹ ਵਾਸੀ ਪਾਖਰਪੁਰਾ ਦਾ ਹੈ, ਕ- ਅ, ਥਾਣਾ ਕੱਥੂਨੰਗਲ, ਤੇ ਦੂਸਰੇ ਦਾ ਨਾਮ ਹੈ ਜੀ ਸੁਖਦੇਵ ਸਿੰਘ ਉਰਫ ਘੁੱਗੀ, ਇਹ ਵਾਸੀ ਜੀਤੋ ਸਰਜਾ ਹੈ ਜੀ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਤੋਂ ਪੰਜ ਬਾਈਕਸ ਰਿਕਵਰ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਬਜਾਜ, ਦੋ ਡਿਸਕਵਰ ਤੇ ਦੋ ਸਪਲੈਂਡਰ ਨੇ। ਇਹ ਅ, ਲੜਕਿਆਂ ਨੂੰ ਅੱਜ ਜਿਹੜਾ ਹੈਗਾ ਅੱਜ ਅਸੀਂ ਪੇਸ਼ ਕਰਾਂਗੇ ਤੇ ਅਗਲੀ ਜਿਹੜਾ Police ਰਿਮਾਂਡ ਲੈ ਕੇ ਅਗਲੀ ਤਫਤੀਸ਼ ਜਿਹੜੀ ਹੈਗੀ ਹੈ, ਹੋਰ ਇਨਵੈਸਟੀਗੇਸ਼ਨ ਅੱਗੇ ਕਰਾਂਗੇ।
ਇਹਨਾਂ ਦੇ ਹੋਰ ਸਾਥੀ ਹੈਗੇ ਸਰਪੰਚ।
ਉਹ ਉਹੀ ਉਸੇ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਨਾ, ਰਿਮਾਂਡ ਲੈ ਕੇ ਹੋਰ ਅੱਗੇ ਜਿਹੜੀ ਤਫਤੀਸ਼ ਉਹਨਾਂ ਦੀ ਕੀਤੀ ਜਾਏਗੀ।